ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਆਪਾਂ ਦਰਸ਼ਨ ਕਰ ਰਹੇ ਹਾਂ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੋ ਗੁਰਦੁਆਰਾ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਵੀ ਸੰਗਤਾਂ ਇੱਥੇ ਯਾਤਰਾ ਤੇ ਆਉਂਦੀਆਂ ਹਨ, ਉਹ ਜੋ ਇੱਥੇ ਗੁਰਧਾਮਾਂ ਦੇ ਇਤਿਹਾਸਿਕ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਦਿਦਾਰੇ ਕਰਦੇ ਹਨ। ਸੋ ਅੱਜ ਅਸੀਂ ਨੰਦੇੜ ਦੀ ਧਰਤੀ ਦੇ ਉੱਤੇ ਜਿਹੜੇ ਲੋਕਲ ਗੁਰਦੁਆਰਾ ਸਾਹਿਬਾਨ ਜੋ ਕਿ ਵੀਹ ਪੱਚੀ ਕਿਲੋਮੀਟਰ ਦੇ ਅੰਡਰ ਹਨ, ਤੇ ਉਹ ਅੱਜ ਅਸੀਂ ਉਹਨਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸੋ ਆਓ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਅਸੀਂ ਸਭ ਤੋਂ ਪਹਿਲਾਂ ਪਹੁੰਚੇ ਹਾਂ ਗੁਰਦੁਆਰਾ ਡੇਰਾ ਸ਼ਹੀਦ ਬਾਬਾ ਦੀਪ ਸਿੰਘ ਜੀ। ਉੱਥੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। ਬਹੁਤ ਸੁੰਦਰ ਇਮਾਰਤਾਂ ਜਿਹੜੀਆਂ ਬਣੀਆਂ ਹੋਈਆਂ ਹਨ। ਇਹ ਸਾਰਾ ਗੁਰਦੁਆਰਾ ਦਾ ਸਾਹਿਬ ਜੀ ਦਾ ਪ੍ਰਬੰਧ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜੂਰ ਸਾਹਿਬ ਵਾਲੇ ਕਰਦੇ ਹਨ। ਇੱਥੇ ਸੰਗਤਾਂ ਦੇ ਰਹਿਣ ਵਾਸਤੇ ਗੁਰੂ ਕੇ ਲੰਗਰ ਬਹੁਤ ਵਧੀਆ ਜ਼ਿਆਦਾ ਪ੍ਰਬੰਧ ਇਸ ਗੁਰਦੁਆਰਾ ਸਾਹਿਬ ਵਿੱਚ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਰਦੇ ਹਨ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ।
ਸੰਗਤਾਂ ਦੇ ਭਲੇ ਵਾਸਤੇ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਰੱਖੀ ਹੋਈ ਆ, ਸੇਵਾ ਲਾਈ ਹੋਈ ਆ, ਬੋਰੀ ਸੀਮਟ ਹੋਈ ਆ।
ਬਾਬਾ ਜੀ ਦਿੰਦੇ। ਇਹ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਚੰਦਨ ਸਾਹਿਬ। ਇਹ ਰੁੱਖ ਜਿਸ ਦਾ ਬਹੁਤ ਜ਼ਿਆਦਾ ਨਾਮ ਹੈ ਚੰਦਨ, ਉਹਨਾਂ ਰੁੱਖਾਂ ਦੇ ਨਾਮ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਹੈ ਚੰਦਨ ਸਾਹਿਬ, ਅਤੇ ਨਾਲ ਹੀ ਇੱਥੇ ਚੰਦਨ ਦੇ ਦਰਖਤ ਵੀ ਲੱਗੇ ਹੋਏ ਹਨ ਜੀ। ਗੁਰਦੁਆਰਾ ਸਾਹਿਬ ਜਦੋਂ ਦਰਸ਼ਨ ਕਰਨ ਆਉਂਦੇ ਜੀ ਚੰਦਨ ਸਾਹਿਬ, ਤੇ ਇੱਥੇ ਬੜੇ ਲੰਮੇ ਸਮੇਂ ਤੋਂ ਜਦੋਂ ਵੀ ਯਾਤਰਾ ਕਰਨੀ ਸ਼ੁਰੂ ਕੀਤੀ, ਵੇਖਦੇ ਆ ਕਿ ਪੀਂਘ ਪਾਈ ਹੋਈ ਆ ਜੀ, ਤੇ ਇੱਥੇ ਹਰ ਕੋਈ ਪੀਂਘ ਦਾ ਹੁਲਾਰਾ ਲੈ ਕੇ ਜਾਂਦਾ ਜੀ। ਗੁਰਦੁਆਰਾ ਚੰਦਨ ਸਾਹਿਬ ਜੀ ਬਨਸਪਤ ਦੇ ਵਿੱਚ ਘਿਰਿਆ ਹੋਇਆ, ਚੰਦਨ ਦੇ ਬੂਟਿਆਂ ਨਾਲ ਆਪਣਾ ਸ਼ਿੰਗਾਰ ਇਸ ਦੇ ਵਿੱਚ ਬਣਾ ਰਿਹਾ ਜੀ। ਗੁਰਦੁਆਰਾ ਨਾਨਕਪੁਰੀ ਸਾਹਿਬ, ਇੱਥੇ ਵੀ ਸੰਗਤਾਂ ਨਤਮਸਤਕ ਹੁੰਦੀਆਂ ਹਨ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦੇ ਹੋਏ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ।
ਇਹ ਹੈ ਜੀ ਗੁਰਦੁਆਰਾ ਨਾਨਕਸਰ ਸਾਹਿਬ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ, ਜਿੱਥੇ ਕਿ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਲ ਦਾ ਸੋਮਾ ਪ੍ਰਗਟ ਕੀਤਾ, ਕਿਉਂਕਿ ਇੱਥੇ ਜਲ ਦੀ ਕਮੀ ਸੀ। ਸੋ ਇੱਥੇ ਜਲ ਦਾ ਜਿਹੜੇ ਕਮੀ ਨੂੰ ਦੂਰ ਕਰਦੇ ਹੋਏ, ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਲ ਪ੍ਰਗਟ ਕੀਤਾ। ਇੱਕ ਸਰੋਵਰ ਹੈ ਜਿੱਥੇ ਕਿ ਸੰਗਤਾਂ ਗੁਰਬਾਣੀ ਜਾਂ ਸਰਵਣ ਕਰਕੇ ਅਤੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਰੋਗ ਦੂਰ ਕਰਦੇ ਹਨ। ਸੰਗਤਾਂ ਦੀਆਂ ਮਨੋਕਾਮਨਾ ਭਾਵਨਾਵਾਂ ਇਸ ਸਥਾਨ ਦੇ ਉੱਤੇ ਸੰਪੰਨ ਹੁੰਦੀਆਂ ਹਨ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਗੁਰਦੁਆਰਾ ਹੈ ਜੀ, ਗੁਰਦੁਆਰਾ ਨਾਨਕਸਰ ਸਾਹਿਬ ਜੀ। ਸਭ ਜੂਝਨ ਕੋ ਦਾਉ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ।
ਤੋਂ ਬਾਜ ਤੁੜਾਏ, ਗਿੱਦੜਾਂ ਤੋਂ ਸ਼ੇਰ ਬਣਾਏ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ, ਧੰਨ ਗੁਰੂ ਦਸ਼ਮੇਸ਼ ਪਿਤਾ।
ਚਿੜੀਆਂ ਤੋਂ ਤੜਾਏ, ਗਿੱਦੜਾਂ ਤੋਂ ਸ਼ੇਰ ਬਣਾਏ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ।
ਤੋਂ ਬਾਜ ਤੁੜਾਏ, ਗਿੱਦੜਾਂ ਤੋਂ ਸ਼ੇਰ ਬਣਾਏ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ, ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰੋ ਪਾਰੋ ਕਰਮਾਂ ਭਾਗਾਂ ਵਾਲਿਓ, ਸੇਵਾ ਕਿਰਪਾ ਕਰੇ ਮਹਾਰਾਜ ਤੁਹਾਡੇ ਤੇ। ਆਰੋ ਪਾਰੋ ਸੰਗਤੋ, ਸੇਵਾ ਕਰਮਾਂ ਭਾਗਾਂ।
ਗੁਰਦੁਆਰਾ ਸਾਹਿਬ ਰਤਨਗੜ੍ਹ ਸਾਹਿਬ ਜੇ ਗੁਰੂ ਕੇ ਲੰਗਰ ਜਿੱਥੇ ਚੱਲਦੇ ਹਨ, ਉੱਥੇ ਸਮੂਹ ਸਾਧ ਸੰਗਤ ਨੂੰ ਲੱਸੀ ਦੇ ਲੰਗਰ ਛਕਾਏ ਜਾਂਦੇ ਆ ਜੀ। ਇੱਥੇ ਸੰਗਤਾਂ ਲੱਸੀ ਦੇ ਲੰਗਰ ਬੜੇ ਖੁਸ਼ ਹੋ ਕੇ ਛਕਦੀਆਂ ਹਨ ਜੀ। ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਹੈ ਜੀ ਰਤਨਗੜ੍ਹ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਨੰਦੇੜ ਦੀ ਧਰਤੀ ਤੇ ਆਏ ਤੇ ਇੱਥੇ ਰਤਨਗੜ੍ਹ ਨਾਮ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਦਰਸ਼ਨ ਦਿਦਾਰੇ ਦਿੱਤੇ। ਤੇ ਇਹ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਜੀ ਦੀ ਬੜੀ ਖੂਬਸੂਰਤ ਤੇ ਆਨੰਦਮਈ ਜਿਹੜੀ ਹਜੇ ਤਿਆਰ ਹੋ ਰਹੀ ਦੀ ਸੇਵਾ ਚੱਲ ਰਹੀ ਹੈ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਉੱਥੇ ਨਾਲ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਕਰਕੇ ਉੱਥੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਜੀ। ਇਹ ਪਹਾੜਾਂ ਦੇ ਵਿੱਚ, ਵਾਦੀਆਂ ਦੇ ਵਿੱਚ ਇਹ ਬੜਾ ਆਲੀਸ਼ਾਨ ਖੂਬਸੂਰਤ, ਜਿਸ ਦੀ ਦਿੱਖ ਜਦੋਂ ਇਹ ਗੁਰਦੁਆਰਾ ਸਾਹਿਬ ਤਿਆਰ ਹੋ ਜਾਵੇਗਾ ਤੇ ਫਿਰ ਬਹੁਤ ਵਧੀਆ ਇਮਾਰਤ ਜਿਹੜੀ ਬਣਨ ਵਾਲੀ ਹੈ ਤੇ ਇਸ ਦੀ ਸੇਵਾ ਕਰਵਾ ਰਹੇ ਹਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਜਿੱਥੇ ਵੀ ਗੁਰੂ ਸਾਹਿਬਾਨਾਂ ਨੇ ਦੇ ਚਰਨ ਪਾਏ ਤੇ ਸੰਗਤਾਂ ਦੇ ਅੱਜ ਉਹਨਾਂ ਸਥਾਨਾਂ ਦੇ ਉੱਤੇ ਮੇਲੇ ਲੱਗ ਰਹੇ ਹਨ ਤੇ ਸਤਿਗੁਰ ਸੰਗਤਾਂ ਅੱਜ ਉਹਨਾਂ ਸਥਾਨਾਂ ਦੇ ਉੱਤੇ ਨਤਮਸਤਕ ਹੋਣ ਵਾਸਤੇ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਤੇ ਆਉਂਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਨਾਂਦੇੜ ਸ਼ਹਿਰ ਜਿੱਥੇ ਇਤਿਹਾਸਿਕ ਗੁਰਦੁਆਰਿਆਂ ਦੇ ਨਾਲ ਬੜਾ ਸੁੰਦਰ ਅਤੇ ਸੋਹਣਾ ਹੈ, ਉੱਥੇ ਹਰਿਆਲੀ ਦੇ ਪੱਖੋਂ ਅਤੇ ਵੈਸੇ ਇਹਨੂੰ ਦੇਖਣਾ ਹੋਵੇ ਤੇ ਬੜਾ ਸੁੰਦਰ ਹੈ, ਪਰ ਪਾਣੀ ਦੀ ਇੱਥੇ ਬਹੁਤ ਜ਼ਿਆਦਾ ਡੂੰਘਾਈ ਤੇ ਜਿਹੜਾ ਗਲਤ ਮਿਲਦਾ ਤੇ ਜ਼ਮੀਨ ਇੱਥੇ ਦੀ ਪਥਰੀਲੀ ਹੈ ਜੀ। ਕਰਦੇ ਕਰਦੇ ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਸੰਗਤ ਸਾਹਿਬ ਜੀ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਨਾਲ ਆਈਆਂ ਹੋਈਆਂ ਫੌਜਾਂ ਨੂੰ, ਜੋ ਪੰਜਾਬ ਤੋਂ ਆਏ ਹੋਏ ਗੁਰੂ ਕੀ ਫੌਜ ਨਾਲ ਸਿੱਖ ਸਨ, ਉਹਨਾਂ ਨੂੰ ਇੱਥੇ ਸੋਨੇ ਦੀਆਂ ਮੋਹਰਾਂ ਢਾਲਾਂ ਦੇ ਵਿੱਚ ਵੰਡੀਆਂ। ਤੇ ਆਓ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸੰਗਤ ਸਾਹਿਬ ਜੀ ਦੀ।
ਬਿਲਕੁਲ ਇਸੇ ਸੇਵਾ 'ਚ ਪਾਣੇ ਹੋਵੇ ਬੈਠੇ ਲਿਖਾਰੀ ਸਿੰਘ ਪਾਸ ਸੇਵਾ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਕੇ ਆਪਣੀ ਯਾਤਰਾ ਸਫਲੀ ਕਰੋ। ਗੁਰੂ ਘਰ ਦੀਆਂ ਖੁਸ਼ੀਆਂ ਅਸ਼ੀਸ਼ਾਂ ਪ੍ਰਾਪਤ ਕਰੋ ਜੀ। ਸਾਰੇ ਗੱਜ ਕੇ ਗੁਰੂ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਰਹੇ ਅੰਤ ਸ਼ਰਧਾਲੂ ਮੂਲਾ ਖੱਤਰੀ, ਜੋ ਕਿ ਅੰਤ ਸਮੇਂ ਗੁਰੂ ਸਾਹਿਬ ਜੀ ਤੋਂ ਬੇਮੁਖ ਹੋ ਗਿਆ ਸੀ ਤੇ ਪਰ ਗੁਰੂ ਸਾਹਿਬ ਜੀ ਨੇ ਉਸ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤਿਸ ਨੂੰ ਦਸ ਜਾਮੇ ਦੇ ਵਿੱਚ ਫੇਰ ਤੇਰੇ ਨਾਲ ਦਰਸ਼ਨ ਹੋਣਗੇ। ਤੇ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੀ ਬਾਣੀ ਵੀ ਹੈ ਤੇ ਨਾਲ ਕਿਰਾਣਾ ਦੋਸਤੀ ਕੂੜੈ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵਹਿ ਕਿਤੈ ਥਾਏ। ਤੇ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਗੁਰਬਾਣੀ ਦੀਆਂ ਪੰਕਤੀਆਂ ਮਨਜ਼ੂਰ ਹਨ। ਦਸਵੇਂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਇਸ ਅਸਥਾਨ ਤੇ ਪਹੁੰਚੇ ਤੇ ਉਹਨਾਂ ਨੇ ਆਪਣੇ ਸ਼ਹੇ ਦਾ ਸ਼ਿਕਾਰ ਕੀਤਾ ਅਤੇ ਉਸ ਦੇ ਵਿੱਚੋਂ ਮੂਲੇ ਖੱਤਰੀ ਦਾ ਉਧਾਰ ਹੋਇਆ, ਜੋ ਬਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਬੇਕ ਮੂਲੇ ਖੱਤਰੀ ਦੇ ਸਨ ਕਿ ਪਹਿਲੇ ਜਾਮੇ ਤੋਂ ਦਸਵੇਂ ਜਾਮੇ ਦੇ ਵਿੱਚ ਤੇਰਾ ਉਧਾਰ ਹੋਵੇਗਾ। ਇਸ ਅਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੂਲੇ ਖੱਤਰੀ ਦਾ ਆਧਾਰ ਕੀਤਾ ਤੇ ਇਸ ਗੁਰਦੁਆਰਾ ਦਾ ਨਾਮ ਹੈ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਜੀ।
ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਸਥਾਨ ਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤਾਂ ਸਹਿਤ ਲੰਗਰ ਛਕਦੇ, ਦੁਪਹਿਰੇ ਵਿਸ਼ਰਾਮ ਕਰਦੇ ਅਤੇ ਸ਼ਾਮ ਨੂੰ ਕਥਾ ਕਰਦੇ ਤੇ ਰਾਤ ਨੂੰ ਹੀਰਾ ਘਾਟ ਜਾ ਬਿਰਾਜਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਹੀਰਾ ਘਾਟ ਸਾਹਿਬ, ਜਿੱਥੇ ਕਿ ਬਹਾਦਰ ਸ਼ਾਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਇੱਥੇ ਆਏ ਤੇ ਉਹਨਾਂ ਨੂੰ ਇੱਕ ਕੀਮਤੀ ਹੀਰਾ ਭੇਟ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹ ਹੀਰਾ ਉਹਨਾਂ ਕੋਲ ਲੈ ਕਰਕੇ ਗੋਦਾਵਰੀ ਦੇ ਨਦੀ ਦੇ ਵਿੱਚ ਸਿੱਟ ਦਿੱਤਾ। ਤੇ ਜੇ ਬਹਾਦਰ ਸ਼ਾਹ ਬੜਾ ਮਨ ਹੀ ਮਨ ਉਦਾਸ ਹੋਇਆ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨਾ ਕੀਮਤੀ ਹੀਰਾ ਦਿੱਤਾ ਤੇ ਉਹਨਾਂ ਨੇ ਮਗਰ ਸਿੱਟ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਕਿ ਜਾ ਬਹਾਦਰ ਸ਼ਾਹ, ਪਿੱਛੇ ਗੋਦਾਵਰੀ ਨਦੀ ਦੇ ਵਿੱਚ ਨਿਗਾਹ ਮਾਰ। ਬਹਾਦਰ ਸ਼ਾਹ ਨੇ ਨਦੀ ਦੇ ਵਿੱਚ ਨਿਗਾਹ ਦੇ ਨਾਲ ਤੱਕਿਆ ਤਾਂ ਉਸਨੇ ਕੀ ਦੇਖਿਆ ਕਿ ਬਹੁਤ ਬੇਸ਼ਕੀਮਤੀ ਹੀਰੇ ਜਿਹੜੇ ਨਦੀ ਦੇ ਵਿੱਚ ਪਏ ਸਨ। ਤੇ ਇਸ ਤਰ੍ਹਾਂ ਬਹਾਦਰ ਸ਼ਾਹ ਦਾ ਜਿਹੜਾ ਸ਼ੰਕਾ ਗੁਰੂ ਗੋਬਿੰਦ ਸਿੰਘ ਜੀ ਨੇ ਨਿਵਰਤ ਕੀਤਾ। ਇਹ ਗੁਰਦੁਆਰਾ ਸਾਹਿਬ ਹੈ ਜੀ ਹੀਰਾ ਘਾਟ ਸਾਹਿਬ। ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਨਕ ਝੀਰਾ ਬਿਦਰ ਕਰਨਾਟਕ ਨੂੰ ਜਾਂਦੇ ਇਸ ਸਥਾਨ ਤੇ ਠਹਿਰੇ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਸ ਸਥਾਨ ਦੇ ਉੱਤੇ ਆਏ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੁਆਰਾ ਰੱਖੀ ਹੋਈ ਗੁਪਤ ਮਾਇਆ ਨੂੰ ਪ੍ਰਗਟ ਕੀਤਾ ਅਤੇ ਸਾਹਿਬ ਸਿੰਘ ਜੀ ਇਸ ਸਥਾਨਾਂ ਤੇ ਜਾ ਕੇ ਗੁਰੂ ਕੀਆਂ ਫੌਜਾਂ ਦੇ ਵਿੱਚ ਵੰਡੀ। ਅਤੇ ਅੱਜ ਵੀ ਬਚਨ ਹੈ ਇਸ ਗੁਰਦੁਆਰਾ ਸਾਹਿਬ ਪ੍ਰਤੀ ਕਿ ਜਦੋਂ ਖਾਲਸਾ ਛਿਆਨਵੇਂ ਕਰੋੜ ਸਜ ਜਾਵੇਗਾ ਤਾਂ ਇੱਥੇ ਗੁਪਤ ਜਿਹੜਾ ਖਜ਼ਾਨਾ ਪ੍ਰਗਟ ਹੋਵੇਗਾ, ਜੋ ਸਮੂਹ ਸਾਧ ਸੰਗਤ ਖਾਲਸੇ ਪੰਥ ਦੇ ਵਿੱਚ ਵਰਤਾਇਆ ਜਾਵੇਗਾ ਜੀ। ਇੱਥੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਜ਼ਾਨਾ ਪ੍ਰਗਟ ਕਰਕੇ ਗੁਰੂ ਕੀਆਂ ਫੌਜਾਂ ਦੇ ਵਿੱਚ ਵੰਡਿਆ। ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਹਿਨ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ ਜੀ, ਅੱਜ ਦਰਸ਼ਨ ਦੀਦਾਰੇ। ਅੱਜ ਲੋਕਲ ਗੁਰਦੁਆਰੇ ਸਾਹਿਬਾਨਾਂ ਦੇ ਦਰਸ਼ਨ ਦੀਦਾਰੇ ਕੀਤੇ ਹਨ। ਸੋ ਦਰਸ਼ਨ ਦੀਦਾਰੇ ਕਰਕੇ ਤੇ ਵਾਪਸ ਪਹੁੰਚੇ ਹਾਂ ਜੀ ਆਪਣੀ ਰਿਹਾਇਸ਼ ਤੇ ਸਰਾਂ ਤੇ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਐਨ ਆਰ ਆਈ ਯਾਤਰੀ ਨਿਵਾਸ ਸਾਹਿਬ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।